Ding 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 ring ding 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 ding.
ਬਈ ਬੱਲਾ ਬੱਲਾ ਚੁੱਕਿਆ, ਬੜਾ ਜ਼ੋਰ ਲਾਇਆ ਪਤੰਦਰੋ, ਤੁਸੀਂ ਬੜੀ ਭੱਜ ਨੱਠ ਕੀਤੀ ਆ, ਸੀਟ ਪਤੰਦਰੋ ਫੇਰ ਇੱਕ ਬਚਾਈ ਆ, ਉਹ ਵੀ ਘਰੋਂ। ਉਹ ਕੋਈ ਗੱਲ ਨਹੀਂ ਚਾਚਾ, ਮੈਂ ਤਾਂ ਪਤੰਦਰਾ ਤੇਰੇ ਕੋਲ ਅਫਸੋਸ ਕਰਨ ਆਇਆ ਸੀ। ਚੱਲ ਅਸੀਂ ਤਾਂ ਨਿਆਣੇ ਸੀ, ਸਾਤੋਂ ਤਾਂ ਗਲਤੀਆਂ ਵੀ ਬਹੁਤ ਹੋ ਗਈਆਂ। ਤੂੰ ਪਤੰਦਰਾ ਸਾਧ ਬੰਦਾ ਸੀ ਤੇ ਤਾਂ ਕੰਮ ਵੀ ਬਹੁਤ ਕੀਤੇ ਸੀ। ਤੇਰੇ ਕੀ ਗੱਲ, ਕਾਹਦਾ ਝਾੜੂ ਫਿਰ ਗਿਆ ਸਾਲਾ ਐਤਕੀ? ਤੈਨੂੰ ਕੀ ਦੱਸਾਂ ਸੁੱਕਿਆ, ਸਾਲੀ ਸਮਝ ਮੈਨੂੰ ਵੀ ਆਈ ਨਹੀਂ ਕੋਈ। ਸਾਲੀ ਜਨਤਾ ਰੈਲੀਆਂ 'ਚ ਵੀ ਬਹੁਤ ਆਈ ਆ, ਸਾਲੇ ਨਾਅਰੇ ਵੀ ਬਹੁਤ ਲੱਗੇ ਨੇ, ਵੋਟ ਸਾਲੀ ਲੱਭੀ ਨਹੀਂ ਕੋਈ। ਓਏ ਆਹੀ ਆਹੀ ਚਾਚਾ ਕੰਮ ਸਾਲਾ ਸਾਡੇ ਨਾਲ ਹੋ ਗਿਆ। ਜਦੋਂ ਖੜਦੇ ਸੀ ਸਟੇਜ ਤੇ ਸਾਲੀ ਤਾੜੀਆਂ ਦੀ ਗੂੰਜ ਹੀ ਸੁਣਦੀ ਸੀ, ਪਤਾ ਨਹੀਂ ਸਾਲੀ ਬਾਅਦ ਚ ਗੂੰਜ ਕਿਸੇ ਹੋਰ ਪਾਸੇ ਚਲੀ ਗਈ। ਉਹ ਚੱਲ ਕੋਈ ਨਹੀਂ ਕੋਈ ਨਹੀਂ ਚਾਚਾ, ਸਾਡਾ ਤਾਂ ਪਤੰਦਰਾ ਜਗਾੜ ਫੇਰ ਵੀ ਲੋਟ ਆਜੂ, ਤੇਰਾ ਤਾਂ ਬਹੁਤ ਕੰਮ ਖਰਾਬ ਹੋ ਗਿਆ। ਤੈਨੂੰ ਤਾਂ ਕਹਿੰਦੇ ਮੋਦੀ ਨੇ ਵੀ ਸਾਈਡ ਤੇ ਹੀ ਲਾਤਾ ਪਤੰਦਰਾ, ਤੇਰੇ ਨਾਲੋਂ ਵਧੀਆ ਤਾਂ ਸਾਡੇ ਵਾਲਾ ਬਿੱਟੂ ਰਹਿ ਗਿਆ ਪਤੰਦਰਾ, ਹਾਰ ਕੇ ਵੀ ਉਹਦਾ ਲੈ ਗਿਆ ਵਧੀਆ।
Subscribe now and press the bell icon. Never miss an update.